ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗਦੀਆਂ ਨੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜਾ ਆਪਣਾ ਕੰਮ ਹੁੰਦਾ ਗਾ, ਆਪਾਂ ਘਰ ਦਾ ਜਾਂ ਕਿਸੇ ਵੀ ਕੋਈ ਵੀ ਚੀਜ਼ ਬਣਾਉਣੀ ਕਰਨੀ ਹੈਗੀ, ਵੀ ਉਹ ਆਪਾਂ ਨੂੰ ਠੇਕੇ ਤੇ ਫਾਇਦਾ ਗਾ ਜਾਂ ਹਨਾ ਵੀ ਦਿਹਾੜੀ ਤੇ ਕੰਮ ਕਰਵਾਉਣਾ ਚਾਹੀਦਾ ਗਾ। ਆਪਾਂ ਉਹਦੇ ਤੇ ਹਨਾ ਅੱਜ ਗੱਲਬਾਤ ਕਰਾਂਗੇ ਤੇ ਆਪਾਂ ਸਾਰਿਆਂ ਦੇ ਵਿਚਾਰ ਲਵਾਂਗੇ, ਸਾਰਿਆਂ ਦੀ ਨਾ ਸਲਾਹ ਲਵਾਂਗੇ ਵੀ ਸਾਰਿਆਂ ਤੋਂ ਪੁੱਛ ਦਿਆਂਗੇ ਸਾਰਿਆਂ ਦੇ ਕੀ ਕੀ ਵਿਚਾਰ ਨੇ। ਲਓ ਜੀ, ਆਪਾਂ ਆ ਗਏ ਬਾਹਰੇ ਤੇ ਆਪਾਂ ਮਿਲ ਦਿਆਂਗੇ ਸਾਰਿਆਂ ਨੂੰ ਤੇ ਪੁੱਛਦੇ ਆਂ ਜੀ।
ਰੱਖੀ ਅੰਦਰ।
ਔਰ ਸਭ ਤੋਂ ਪਹਿਲਾਂ ਆਪਾਂ ਪੁੱਛਦੇ ਹਾਂ ਜੀ ਆਪਣੇ ਤਾਊ ਨੂੰ। ਤਾਊ, ਦੱਸੋ ਫਿਰ ਆਪਾਂ ਨੂੰ ਕੰਮ ਕਿਵੇਂ ਕਰਵਾਉਣਾ ਚਾਹੀਦਾ ਗਾ, ਦਿਹਾੜੀ ਤੇ ਕਰਵਾਉਣਾ ਚਾਹੀਦਾ ਜਾਂ ਠੇਕੇ ਤੇ?
ਠੇਕੇ ਤੇ ਭਾਈ, ਨਾ ਤਾਂ ਪੂਰੀ ਇੱਟ ਭਿਉਂ ਕੇ ਲਾਉਣ ਮਿਸਤਰੀ।
ਠੀਕ ਹੈ ਜੀ।
ਨਾ ਉਨੀ ਸਫਾਈ ਦਿਖਾਉਣ।
ਠੀਕ ਹੈ ਜੀ।
ਊਂ ਆਪੋ ਆਪਦੀ ਸਮਝ ਹੁੰਦੀ ਹੈ।
ਠੀਕ ਹੈ ਜੀ। ਇਹ ਸੀਗੇ ਆਪਣੇ ਤਾਊ ਜੀ ਦੇ ਵਿਚਾਰ ਤੇ ਆਪਾਂ ਹੁਣ ਬਾਕੀਆਂ ਤੋਂ ਵੀ ਪੁੱਛਦੇ ਆਂ ਜੀ। ਲਓ ਜੀ, ਹੁਣ ਆਪਾਂ ਪੁੱਛਦੇ ਹਾਂ ਆਪਣੀ ਮਾਸੀ ਤੋਂ। ਮਾਸੀ, ਦੱਸੋ ਤੁਸੀਂ ਵੀ ਆਪਾਂ ਨੂੰ ਕੰਮ ਆ ਜਿਹੜਾ ਘਰ ਦਾ ਉਹ ਨਾ ਠੇਕੇ ਤੇ ਕਰਵਾਉਣਾ ਚਾਹੀਦਾ ਜਾਂ ਦਿਹਾੜੀ ਤੇ?
ਦਿਹਾੜੀ ਤੇ ਕਰਵਾ ਲਓ।
ਦਿਹਾੜੀ ਤੇ? ਅੱਛਾ, ਕਿਉਂ?
ਦਿਹਾੜੀ ਤੇ ਹੀ ਪੜਤਾ ਗਾ।
ਕਿਵੇਂ?
ਹੁਣ ਮੈਨੂੰ ਇੰਨਾ ਨਹੀਂ ਪਤਾ ਬਸ ਹੁਣ।
ਹੁਣ ਜੀ ਆਪਾਂ ਪੁੱਛਦੇ ਆਂਗੇ ਆਪਣੀ ਰਾਣੀ ਦੀਦੀ ਨੂੰ। ਜਿਵੇਂ ਕਿ ਰਾਣੀ ਦੀਦੀ ਨੂੰ ਜੀ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋਗੇ। ਰਾਣੀ ਦੀਦੀ ਆਪਣੀ ਪਾਰਟਨਰ ਹੈਗੀ ਵੀਡੀਓ ਬਣਾਉਣ 'ਚ, ਤੇ ਇਹਨਾਂ ਦੇ ਵੀ ਆਪਾਂ ਵਿਚਾਰ ਸੁਣਦੇ ਆਂਗੇ। ਦੀਦੀ, ਤੁਸੀਂ ਦੱਸੋ ਹੁਣ ਵੀ ਜਿਹੜਾ ਆਪਾਂ ਨੂੰ ਕੰਮ ਹੈਗਾ ਠੇਕੇ ਤੇ ਕਰਵਾਉਣਾ ਚਾਹੀਦਾ ਜਾਂ ਦਿਹਾੜੀ ਤੇ?
ਆਪਾਂ ਨੂੰ ਕਰਾਉਣਾ ਚਾਹੀਦਾ ਜੀ ਦਿਹਾੜੀ ਤੇ। ਦਿਹਾੜੀ ਤੇ ਫਾਇਦਾ ਹੈ, ਨਾਲੇ ਤਾਂ ਕੰਮ ਸੋਹਣਾ ਕਰਦੇ ਆ, ਨਾਲੇ ਆਪਾਂ ਕਹਿ ਕੇ ਕਰਵਾ ਸਕਦੇ ਆ। ਠੇਕੇ ਵਾਲੇ ਨੂੰ ਆਪਾਂ ਕੁਝ ਕਹਿ ਨਹੀਂ ਸਕਦੇ ਜੀ। ਹੈਂ, ਬਾਕੀ ਠੇਕੇ ਤੇ ਘਪਲਾਬਾਜੀ ਬਹੁਤ ਚੱਲਦੀ ਹੈ ਜੀ। ਠੇਕੇ ਦਾ ਕੰਮ ਵੀ ਸੋਹਣਾ ਨਹੀਂ ਹੁੰਦਾ, ਕੰਧ ਵੀ ਵਿੰਗੀ ਕਰ ਜਾਂਦੇ, ਸੀਮੈਂਟ ਵੀ ਮਾੜਾ ਲਾ ਜਾਂਦੇ ਆ ਤੇ ਰੋਟੀ ਤੋਂ ਵੀ ਭੁੱਖੇ ਰਹਿੰਦੇ ਆ।
ਤੇ ਦਿਹਾੜੀ ਵਾਲੇ ਬੰਦੇ ਗਰਮ ਗਰਮ ਰੋਟੀ ਖਾਂਦੇ ਆ।
ਹਾਂ, ਗਰਮ ਰੋਟੀ ਖਾ ਕੇ ਢਿੱਡ ਭਰ ਲੈਂਦੇ ਆ, ਇੰਨੇ ਨਾਲ ਹੀ ਬੰਦਾ 2 ਘੰਟੇ, ਘੰਟਾ ਵੱਧ ਲਾ ਜਾਂਦਾ ਜੀ। ਕੰਮ ਵੀ ਸੋਹਣਾ ਕਰਦੇ ਆ, ਪੁੱਛ ਕੇ ਵੀ ਕਰਦੇ ਆ ਵੀ ਇੱਥੋਂ ਕਿਵੇਂ ਕਰੀਏ।
ਤੇ ਅਸੀਸਾਂ ਵੀ ਦਿੰਦੇ ਨੇ।
ਅਸੀਸਾਂ ਤਾਂ ਜਿਹੜੀਆਂ ਦਿੰਦੇ ਆ ਜੀ, ਉਹ ਤਾਂ ਅੱਡ ਹੀ ਦੇ ਦਿੰਦੇ ਆ। ਹੁਣ ਆਪਾਂ ਨੂੰ ਵਧੀਆ ਛੁੱਟੀ ਕਰਨਗੇ 1 ਵਜੇ, ਚਾਹ ਪਾਣੀ ਪੀਣਗੇ ਤੇ ਚਾਹ ਪਾਣੀ ਪੀ ਕੇ ਉਦੋਂ ਬਾਅਦ 2 ਵਜੇ ਫੇਰ ਲੱਗ ਜਾਣਗੇ ਜੀ ਕੰਮ ਤੇ। ਤੇ ਸਾਰਾ ਕੰਮ ਪੁੱਛ ਦੱਸ ਕੇ ਕਰਦੇ ਆ ਵੀ ਕਿੱਥੋਂ ਕੀ ਕਰਨਾ ਹੈ, ਕਿੱਥੋਂ ਕੀ ਕਰਨਾ ਹੈ, ਵੀ ਕਿੰਨਾ ਸੀਮੈਂਟ, ਬਜਰੀ, ਰੇਤਾ ਲੱਗਦਾ ਹੈ ਤੇ ਮੰਗਾਉਣਾ ਹੈ ਹੁੰਦਾ ਹੈ। ਜਿਹੜੀ ਚੀਜ਼ ਪਹਿਲਾਂ ਮੰਗਾਉਂਦੇ ਆ ਮਿਸਤਰੀ ਵੀ ਵਧੀਆ ਹੈਗੇ। ਤੇ ਦਿਹਾੜੀਏ ਵੀ ਆਪਣੇ ਸਾਰੇ ਆਪਣੇ ਆਪ ਦੇ ਹੀ ਆ, ਘਰ ਵਾਲੇ ਆ, ਘਰ ਦੇ ਵਾਂਗੂ ਹੀ ਆ, ਜਾਣ ਪਛਾਣ ਵਾਲੇ ਆ, ਦੂਰੋਂ ਨਹੀਂ ਹੈਗੇ। ਤੇ ਮੈਂ ਵੀ ਥੋੜ੍ਹੀ ਜਿਹੀ ਰੋਟੀ ਸਹੀ ਬਣਾਉਂਦੀ ਆ, ਕਈ ਵਾਰੀ ਮੱਚ ਮੁੱਚ ਵੀ ਜਾਂਦੀਆਂ ਜੀ, ਉਹ ਖਰਾਬ ਹੋ ਜਾਂਦੀ, ਅਸੀਂ ਸਿੱਟ ਦਿੰਦੇ ਆ।
ਆਪਾਂ ਲੱਖੇ ਚਾਚੇ ਨੂੰ। ਲੱਖਾ ਚਾਚਾ ਜੀ, ਤੁਸੀਂ ਦੱਸੋ ਆਪਣੇ ਵਿਚਾਰ ਦੱਸੋ।
ਬਸ ਦਿਹਾੜੀ ਤੇ ਕਰਾਉਣਾ ਚਾਹੀਦਾ ਕੰਮ ਜੀ।
ਦਿਹਾੜੀ ਤੇ ਕਰਵਾਉਣਾ ਚਾਹੀਦਾ।
ਔਰ ਆਪਣਾ ਵਧੀਆ ਹੁੰਦਾ ਕੰਮ।
ਠੀਕ ਹੈ। ਓਏ ਦੱਸੋ, ਹੁਣ ਆਪਾਂ ਮਿਲਦੇ ਹਾਂ ਆਪਣੇ ਮਿਸਤਰੀ ਸਾਹਿਬ ਨੂੰ, ਇਹਨਾਂ ਦੇ ਵਿਚਾਰ, ਇਹਨਾਂ ਦੇ ਕੀਮਤੀ ਵਿਚਾਰ ਸੁਣਦੇ ਆਂਗੇ ਆਪਾਂ ਕੀ ਆ ਇਸ ਬਾਰੇ। ਆਪਾਂ ਹੁਣ ਜਿਹੜਾ ਕੰਮ ਆ ਘਰ ਦਾ ਜਾਂ ਕਿਸੇ ਵੀ ਚੀਜ਼ ਦਾ, ਜਦੋਂ ਆਪਾਂ ਬਣਵਾਉਣੀ ਹੈਗੀ, ਠੇਕੇ ਤੇ ਕਰਵਾਉਣਾ ਚਾਹੀਦਾ ਜਾਂ ਦਿਹਾੜੀ ਤੇ ਕਰਵਾਉਣਾ ਚਾਹੀਦਾ?
ਦਿਹਾੜੀ ਤੇ ਕਰਾਉਣਾ ਚਾਹੀਦਾ ਬਈ, ਠੇਕੇ ਦਾ ਕੀ ਕੰਮ?
ਕਿਵੇਂ?
ਠੇਕੇ ਤੇ ਤਾਂ ਹੈ ਨਹੀਂ, ਇੰਨਾ ਵਧੀਆ ਕੰਮ ਬਣਦਾ ਨਹੀਂ ਜਿੰਨਾ ਆਪਾਂ ਸਫਾਈ ਭਾਲਦੇ ਹਾਂ, ਉਨੀ ਸਫਾਈ ਵੀ ਨਹੀਂ ਦਿੰਦਾ ਅਗਲਾ ਠੇਕੇ ਤੇ।
ਠੀਕ ਹੈ ਜੀ।
ਤੇ ਬਾਕੀ ਹੋਰ ਆ ਬਈ ਕੰਮ ਊਂ ਵੀ ਅਗਲਾ ਸਾਫ਼ ਕਰਕੇ ਦਿੰਦਾ, 10 ਮਿੰਟ 20 ਮਿੰਟ ਕੰਮ ਵੀ ਕਰਦਾ ਵਧੀਆ। ਠੇਕੇ ਵਾਲਾ ਤਾਂ ਉਹੀ ਫਾਹਾ ਜਿਹਾ ਵੱਢ ਕੇ ਪਾਰ ਜਾਂਦਾ।
ਹਾਂਜੀ, ਇਹ ਵੀ ਗੱਲ ਹੈਗੀ ਆ।
ਠੀਕ ਹੈ ਬਈ।
ਹਾਂਜੀ।
ਬਸ।
ਹਾਂਜੀ।
ਹਾਂ, ਐਂ ਕਹਿਣਾ ਬਈ, ਬਾਕੀ ਆਪੋ ਆਪਦੀ ਸਮਝ ਆ, ਕੋਈ ਠੇਕੇ ਤੇ ਕਰਾ ਲੈਂਦਾ, ਕੋਈ ਦਿਹਾੜੀ ਤੇ ਕਰਾ ਲੈਂਦਾ।
ਠੀਕ ਹੈ।
ਠੀਕ ਹੈ ਬਈ।
ਆਪਣੀ ਜੈਸਮੀਨ ਵੀ ਕੰਮ ਕਰਦੀ ਹੈਗੀ। ਇਹਦੇ ਵਿੱਚ ਜਿਹੜੇ ਲਗਾਏ ਹੋਏ ਨੇ ਪੁਆਇੰਟ, ਇਹ ਕੱਢ ਰਹੀ ਹੈਗੀ। ਇਹ ਚ ਪਾ ਦੇ ਪੁੱਤ ਕੱਢ ਕੇ ਸਾਰੇ। ਆਪਣਾ ਟਾਈਮ ਹੋ ਰਿਹਾ ਹੈਗਾ ਮਿਸਤਰੀਆਂ ਨੂੰ ਦੁਪਹਿਰ ਦਾ ਰੋਟੀ ਦਾ। ਆਪਾਂ ਉਹਨਾਂ ਨੂੰ ਦਿੰਦੇ ਹਾਂ ਰੋਟੀ ਪਾ ਕੇ, ਰੋਟੀ ਫੜਾਉਂਦੇ ਹੈਗੇ। ਚਾਹ ਮੈਂ ਬਣਾਤੀ, ਰੋਟੀ ਦੀਦੀ ਬਣਾਈ ਜਾ ਰਹੀ ਆ। ਰੋਟੀ ਵੀ ਬਣ ਗਈ ਆਪਣੀ। ਜਿਹੜੇ ਨਿਕਲਦੇ ਨੇ ਪੁੱਤ ਉਹ ਕੱਢ ਲਾ, ਠੀਕ ਹੈ? ਜਿਹੜੇ ਨਿਕਲਣੇ ਨੇ ਪੁੱਤ ਉਹ ਕੱਢ ਲੈ। ਜਿਹੜਾ ਨਹੀਂ ਨਿਕਲਦਾ ਉਹਨਾਂ ਨੂੰ ਛੱਡ ਦਿਓ, ਕੋਈ ਨਾ। ਹਾਂ, ਇਹ ਵਾਲਾ ਕੱਢ ਲੈ।
ਬਹੁਤਾ ਮੈਂ ਕਹਿੰਦਾ ਕੈਰੀ ਬੰਨ੍ਹਣੀ ਆਪਣੇ।
ਉਰੇ ਲਿਆ ਪੁੱਤ। ਮੇਰਾ ਪੁੱਤ ਭਾਈ ਮੱਥਾ ਟੇਕਣ ਜਾ ਰਿਹਾ ਹੈਗਾ।
ਵੱਡੀਆਂ ਨੇ।
ਇਹ ਭਾਈ ਹੁਣ ਉਹਦੇ ਬੰਨੂਗਾ, ਖੰਮਣੀ ਬੰਨੂ, ਹਨਾ ਪੁੱਤ, ਬੰਨੇਗਾ? ਹਾਂ, ਵੈਰੀ ਗੁੱਡ, ਸਿਆਣਾ ਪੁੱਤ ਹੋ ਗਿਆ ਮੇਰਾ, ਵੱਡਾ ਹੋ ਗਿਆ ਪੁੱਤ।
ਤੇ ਖੰਮਣੀ ਵੀ ਬੰਨ੍ਹਣੀ ਸੀਗੀ ਇਹਦਾ, ਪਰ ਮੈਨੂੰ ਪਤਾ ਨਹੀਂ ਸੀ ਵੀ ਚੁਗਾਠ ਤੇ ਵੀ ਖੰਮਣੀ ਬੰਨ੍ਹਦੇ ਹੁੰਦੇ ਨੇਗੇ। ਤੇ ਮਿਸਤਰੀ ਨੇ ਦੱਸਿਆ ਵੀ ਚੁਗਾਠ ਤੇ ਖੰਮਣੀ ਬੰਨ੍ਹਣੀ ਹੈ ਤੇ ਵੀ ਕੁੜੀ ਤੋਂ ਬਣਵਾ ਦਿੰਦੇ ਨੇ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਸਾਡੇ ਕੋਈ ਕੁੜੀ ਨਹੀਂ ਹੈਗੀ, ਵੀ ਮਤਲਬ ਮੇਰੀ ਕੋਈ ਨਣਦ ਨਹੀਂ ਹੈਗੀ। ਤੇ ਪਹਿਲਾਂ ਸਾਡੀਆਂ ਜੀ ਭੂਆ ਜੀ ਹੋਰਾਂ ਨੇਗੀਆਂ ਤੇ ਉਹ ਦੂਰ ਨੇ। ਤੇ ਪਹਿਲਾਂ ਮੇਰੀ ਬੇਟੀ ਹੈਗੀ ਸੀਗੀ, ਤੇ ਫਿਰ ਉਹ ਕਹਿੰਦੇ ਵੀ ਚਲੋ ਵੀ ਇਹਨਾਂ ਦਾ ਹੱਥ ਲਵਾ ਕੇ ਵੀ ਤੁਸੀਂ ਬੰਨ੍ਹ ਦਿਓ, ਇਸ ਕਰਕੇ ਹੀ ਫਿਰ ਮੈਂ ਬੰਨ੍ਹੀ ਜੈਸਮੀਨ ਦਾ ਹੱਥ ਲਵਾ ਕੇ। ਬਈ ਹੁਣ ਆਪਾਂ ਆਪਣੇ ਜੱਗੀ ਬਾਈ ਦੇ ਵਿਚਾਰ ਜਾਣਦੇ ਆਂਗੇ। ਬਈ ਹੁਣ ਤੁਸੀਂ ਦੱਸੋ, ਬਾਕੀ ਸਾਰਿਆਂ ਦੇ ਵਿਚਾਰ ਹੋ ਗਏ, ਤੁਸੀਂ ਇਕੱਲੇ ਰਹਿੰਦੇ ਸੀਗੇ, ਤੇ ਵੀ ਜਿਹੜਾ ਆਪਾਂ ਨੂੰ ਘਰ ਹੈਗਾ ਵੀ ਠੇਕੇ ਤੇ ਪਵਾਉਣਾ ਚਾਹੀਦਾ ਗਾ ਜਾਂ ਦਿਹਾੜੀ ਤੇ?
ਦਿਹਾੜੀ ਤੇ ਪਵਾਉਣਾ ਚਾਹੀਦਾ ਜੀ। ਠੇਕੇਦਾਰ ਕਿਹੜਾ ਰੋਟੀ ਦਿੰਦਾ ਗਾ?
ਠੀਕ ਹੈ।
ਦੋ ਡੰਗ ਰੋਟੀ ਖਾਂਦੇ ਹਾਂ, ਪੰਜ ਵਾਰੀ ਪੀਂਦੇ ਹਾਂ ਚਾਹ। ਆਥਣੇ ਵਧੀਆ ਮੂਡ ਬਣਾਉਂਦੇ ਹਾਂ।
ਠੀਕ ਹੈ ਜੀ।
ਹਾਂਜੀ, ਠੇਕੇਦਾਰ ਨੂੰ ਠੇਕੇ ਤੇ ਕੰਮ ਨਹੀਂ ਕਰਾਉਣਾ ਚਾਹੀਦਾ। ਕੋਈ ਵੀ ਕੰਮ ਆਪਦਾ ਆਪ ਗੌਰ ਨਾਲ ਕਰਾਉਣਾ ਚਾਹੀਦਾ।
ਠੀਕ ਹੈ।
ਆਪਾਂ ਹੁਣ ਤੱਕ ਜਿੰਨਾ ਵੀ ਕੰਮ ਕਰਵਾਇਆ ਗਾ, ਸਾਰਾ ਹੀ ਦਿਹਾੜੀ ਤੇ ਕਰਵਾਇਆ ਗਾ। ਪਹਿਲਾਂ ਜੀ ਜਦੋਂ ਪਹਿਲਾਂ ਆਪਾਂ ਨੇ ਨਾ ਘਰ ਬਣਾਇਆ ਸੀਗਾ ਤੇ ਦੁਕਾਨ ਪਾਈ ਹੈਗੀ, ਲੈਟਰਿਨ ਬਾਥਰੂਮ ਬਣਾਏ ਨੇਗੇ ਆਪਣੇ, ਸਾਰਾ ਕੰਮ ਹੁਣ ਤੱਕ ਦਿਹਾੜੀ ਤੇ ਹੀ ਕਰਵਾਇਆ ਜੀ ਸਾਰਾ ਹੁਣ ਤੱਕ। ਲਓ ਜੀ, ਅੱਜ ਆਪਾਂ ਨੇ ਸਾਰਿਆਂ ਨੇ ਵਿਚਾਰ ਸੁਣੇ ਨੇਗੇ, ਸਭ ਨੇ ਆਪੋ ਆਪਣੇ ਵਿਚਾਰ ਦਿੱਤੇ ਨੇਗੇ ਤੇ ਹੁਣ ਆਪਾਂ ਸਾਰਿਆਂ ਦਾ ਹੀ ਕਰਦੇ ਹਾਂ ਧੰਨਵਾਦ। ਤੇ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ।